ਜੇਕਰ ਤੁਸੀਂ ਵੀ ਸੋਚਦੇ ਹੋ ਕਿ ਇੰਟਰਨੈਟ ਸਿਰਫ ਗੂਗਲ, YouTube ਜਾਂ ਫੇਸਬੁੱਕ ਹੀ ਹੈ, ਤਾਂ ਤੁਸੀਂ ਗਲਤ ਹੋ, ਕਿਉਂਕਿ ਇੰਟਰਨੈਟ ਦਾ ਇੱਕ ਵੱਡਾ ਹਿੱਸਾ ਹਨੇਰੇ ਵਿੱਚ ਲੁਕਿਆ ਹੋਇਆ ਹੈ, ਜਿੱਥੇ ਕਾਨੂੰਨ ਦੀ ਨਹੀਂ ਬਲਕਿ ਅਪਰਾਧੀਆਂ ਦੀ ਹਕੂਮਤ ਚੱਲਦੀ ਹੈ, ਜਿੱਥੇ ਇੱਕ ਗਲਤ ਕਦਮ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਤੱਕ ਲੈ ਕੇ ਜਾ ਸਕਦਾ ਹੈ ਅਤੇ ਜਿਸ ਨੂੰ ਆਖਿਆ ਜਾਂਦਾ ਹੈ dark web.
We are going to uncover the hidden and dangerous world of the dark web.
ਸਭ ਤੋਂ ਪਹਿਲਾਂ ਜਾਣਦੇ ਹਾਂ ਡਾਰਕ ਵੈਬ ਕੀ ਹੈ। ਇੰਟਰਨੈਟ ਤਿੰਨ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਜਿਸ ਵਿੱਚ ਪਹਿਲਾ ਹੈ ਸਰਫੇਸ ਵੈਬ, ਜਿਸ ਨੂੰ ਤੁਸੀਂ ਰੋਜ਼ ਵਰਤਦੇ ਹੋ, ਜਿਵੇਂ ਗੂਗਲ, ਫੇਸਬੁੱਕ ਅਤੇ YouTube। ਅਤੇ ਦੂਜਾ ਹੈ ਡੀਪ ਵੈਬ, ਜਿੱਥੇ ਬੈਂਕ ਖਾਤੇ, ਪ੍ਰਾਈਵੇਟ ਡੇਟਾ ਜਾਂ ਪਾਸਵਰਡ ਹੁੰਦੇ ਹਨ, ਪਰ ਇਹ ਨਾਰਮਲ ਸਰਚ ਇੰਜਨ ਤੇ ਨਹੀਂ ਮਿਲਦੇ। ਅਤੇ ਤੀਜਾ ਹੈ ਡਾਰਕ ਵੈਬ, ਇੰਟਰਨੈਟ ਦਾ ਸਭ ਤੋਂ ਛੋਟਾ ਪਰ ਸਭ ਤੋਂ ਖਤਰਨਾਕ ਹਿੱਸਾ, ਜਿਸ ਤੇ ਪਹੁੰਚਣ ਲਈ ਤੁਹਾਨੂੰ ਇੱਕ ਖਾਸ ਬਰਾਊਜ਼ਰ ਦੀ ਲੋੜ ਪੈਂਦੀ ਹੈ, ਜਿਸ ਨੂੰ ਟੋਰ ਬਰਾਊਜ਼ਰ ਵੀ ਆਖਿਆ ਜਾਂਦਾ ਹੈ ਅਤੇ ਇਸ ਦਾ ਵੈਬ ਐਡਰੈਸ ਓਨੀਅਨ ਸ਼ਬਦ ਨਾਲ ਖਤਮ ਹੁੰਦਾ ਹੈ। ਹੁਣ ਜਾਣਦੇ ਹਾਂ ਇਹ ਕੰਮ ਕਿਵੇਂ ਕਰਦਾ ਹੈ। ਟੋਰ ਬਰਾਊਜ਼ਰ ਤੁਹਾਡੀ ਪਹਿਚਾਣ ਨੂੰ ਛੁਪਾਉਣ ਲਈ ਇੰਟਰਨੈਟ ਦੇ ਕਈ ਸਰਵਰਾਂ ਵਿੱਚੋਂ ਲੰਘਾਉਂਦਾ ਹੈ, ਜਿਸ ਕਾਰਨ ਆਈ ਪੀ ਐਡਰੈਸ ਟਰੈਕ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਪਰ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉਸ ਉੱਪਰ ਵੀ ਪੂਰੀ ਪ੍ਰਾਈਵੇਸੀ ਨਹੀਂ ਮਿਲਦੀ ਅਤੇ ਸਾਈਬਰ ਕ੍ਰਾਈਮ ਵਰਗੀਆਂ ਵੱਡੀਆਂ ਏਜੰਸੀਆਂ ਅਪਰਾਧੀਆਂ ਤੱਕ ਪਹੁੰਚ ਹੀ ਜਾਂਦੀਆਂ ਹਨ। ਹੁਣ ਜਾਣਦੇ ਹਾਂ ਡਾਰਕ ਵੈਬ ਕਿਹੜੇ ਲੋਕਾਂ ਦੁਆਰਾ ਵਰਤਿਆ ਜਾਂਦਾ ਹੈ। ਡਾਰਕ ਵੈਬ ਨੂੰ ਵਰਤਣ ਵਾਲੇ ਲੋਕ ਵੱਖ-ਵੱਖ ਹਨ, ਜਿਵੇਂ ਸਾਈਬਰ ਕ੍ਰਿਮੀਨਲ ਇਸ ਨੂੰ ਨਸ਼ੀਲੇ ਪਦਾਰਥ, ਹਥਿਆਰ ਅਤੇ ਹੋਰ ਕਈ ਅਵੈਧ ਚੀਜ਼ਾਂ ਵੇਚਣ ਲਈ ਵਰਤਦੇ ਹਨ ਅਤੇ ਹੈਕਰਸ ਵੱਲੋਂ ਇਸ ਨੂੰ ਬੈਂਕ ਅਕਾਊਂਟ ਹੈਕ ਕਰਨ ਲਈ ਜਾਂ ਕੋਈ ਸਿਕਿਉਰ ਅਕਾਊਂਟ ਹੈਕ ਕਰਨ ਲਈ ਵਰਤਿਆ ਜਾਂਦਾ ਹੈ। ਅਤੇ ਕਈ ਆਮ ਲੋਕ ਜਾਣੇ ਅਣਜਾਣੇ ਵਿੱਚ ਇਸ ਬਰਾਊਜ਼ਰ ਤੇ ਚਲੇ ਜਾਂਦੇ ਹਨ ਅਤੇ ਫਿਰ ਇਸ ਦਾ ਸ਼ਿਕਾਰ ਹੋ ਜਾਂਦੇ ਹਨ। ਡਾਰਕ ਵੈਬ ਉੱਪਰ ਹੋਰ ਵੀ ਕਈ ਚੀਜ਼ਾਂ ਵੇਚੀਆਂ ਜਾਂਦੀਆਂ ਹਨ, ਜਿਵੇਂ ਕਿ ਹੈਕਿੰਗ ਟੂਲਸ, ਚੋਰੀ ਹੋਏ ਪਾਸਵਰਡ, ਕ੍ਰੈਡਿਟ ਕਾਰਡਸ, ਨਕਲੀ ਪੈਸੇ, ਨਕਲੀ ਦਸਤਾਵੇਜ਼ ਅਤੇ ਹੋਰ ਕਈ ਗੈਰ ਕਾਨੂੰਨੀ ਤਰੀਕੇ ਦਾ ਸਮਾਨ ਇਸ ਉੱਪਰ ਵੇਚਿਆ ਅਤੇ ਖਰੀਦਿਆ ਜਾਂਦਾ ਹੈ। ਜੇ ਗੱਲ ਕਾਨੂੰਨੀ ਕਾਰਵਾਈ ਦੀ ਕਰੀਏ ਤਾਂ ਸਿਰਫ ਡਾਰਕ ਵੈਬ ਤੇ ਜਾਣਾ ਕੋਈ ਕਾਨੂੰਨੀ ਅਪਰਾਧ ਨਹੀਂ, ਪਰ ਜੇਕਰ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਵੇਚਦੇ ਜਾਂ ਖਰੀਦਦੇ ਹੋ ਤਾਂ ਕਾਨੂੰਨੀ ਕਾਰਵਾਈ ਜ਼ਰੂਰ ਹੋ ਸਕਦੀ ਹੈ। ਪਿਛਲੇ ਕਈ ਸਾਲਾਂ ਵਿੱਚ ਅੰਤਰਰਾਸ਼ਟਰੀ ਸਾਈਬਰ ਕ੍ਰਾਈਮ ਏਜੰਸੀਆਂ ਦੇ ਆਪਰੇਸ਼ਨਾਂ ਨੇ ਕਈ ਵੱਡੇ ਡਾਰਕਨੈਟ ਮਾਰਕੀਟਾਂ ਨੂੰ ਨਿਊਨ ਕੀਤਾ ਹੈ। ਉਦਾਹਰਨ ਵਜੋਂ ਜਿਵੇਂ ਜੂਨ ਦੋ ਹਜ਼ਾਰ ਪੱਚੀ ਵਿੱਚ ਯੂਰਪ ਅਤੇ ਅਮਰੀਕਨ ਏਜੰਸੀਆਂ ਨੇ ਇੱਕ ਵੱਡੇ ਡਾਰਕ ਵੈਬ ਆਰਕੀਟਾਈਪ ਮਾਰਕੀਟ ਨੂੰ ਬੰਦ ਕੀਤਾ ਹੈ। ਅਤੇ ਸਿਲਕ ਰੋਡ, ਇਹ ਵੀ ਡਾਰਕ ਵੈਬ ਦਾ ਇੱਕ ਵੱਡਾ ਅਤੇ ਖਤਰਨਾਕ ਮਾਰਕੀਟ ਪਲੇਸ ਸੀ। ਇੱਥੇ ਵੀ ਕਈ ਤਰ੍ਹਾਂ ਦੀਆਂ ਗੈਰ ਕਾਨੂੰਨੀ ਸੇਵਾਵਾਂ ਖੁੱਲ੍ਹੇਆਮ ਵਿਕਦੀਆਂ ਸੀ। ਇਸ ਦਾ ਮਾਲਿਕ ਰੋਸ ਐਲਬ੍ਰੇਕਟ, ਜੋ ਇੱਕ ਦਿਨ ਏਜੰਸੀਆਂ ਦੇ ਹੱਥ ਲੱਗ ਹੀ ਗਿਆ ਅਤੇ ਜਿਸ ਨੂੰ ਜ਼ਿੰਦਗੀ ਭਰ ਲਈ ਜੇਲ੍ਹ ਦੀ ਸਜ਼ਾ ਸੁਣਾਈ ਗਈ। ਇਸ ਤੋਂ ਇਲਾਵਾ ਅਲਫਾ ਬੇ ਮਾਰਕੀਟ ਪਲੇਸ, ਸਿਲਕ ਰੋਡ ਦੇ ਬੰਦ ਹੋਣ ਤੋਂ ਬਾਅਦ ਅਲਫਾ ਬੇ ਸਭ ਤੋਂ ਵੱਡੀ ਡਾਰਕ ਵੈਬ ਦੀ ਮਾਰਕੀਟ ਬਣਿਆ। ਇੱਥੇ ਵੀ ਕਈ ਤਰ੍ਹਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਪਰ ਦੋ ਹਜ਼ਾਰ ਸਤਾਰਾਂ ਵਿੱਚ ਫੈਡਰਲ ਏਜੰਸੀਆਂ ਨੇ ਇੱਕ ਵੱਡੇ ਆਪਰੇਸ਼ਨ ਦੌਰਾਨ ਇਸ ਨੂੰ ਵੀ ਬੰਦ ਕਰ ਦਿੱਤਾ, ਜਿਸ ਉੱਪਰ ਹਜ਼ਾਰਾਂ ਹੀ ਲੋਕ ਫਸੇ ਹੋਏ ਸੀ। ਇਸ ਤੋਂ ਇਹ ਵੀ ਸਾਫ਼ ਹੁੰਦਾ ਹੈ ਕਿ ਅਪਰਾਧੀਆਂ ਨੂੰ ਕਿਤੋਂ ਵੀ ਲੱਭਿਆ ਜਾ ਸਕਦਾ ਹੈ ਅਤੇ ਇਸ ਕਾਰਵਾਈ ਨਾਲ ਪੂਰੇ ਡਾਰਕ ਵੈਬ ਦੀਆਂ ਜੜ੍ਹਾਂ ਹਿੱਲ ਗਈਆਂ ਸੀ। ਇਸ ਰਿਪੋਰਟ ਦੇ ਅੰਤ ਵਿੱਚ ਬਸ ਇੰਨਾ ਹੀ ਕਿ ਡਾਰਕ ਵੈਬ ਇੱਕ ਉਹ ਦੁਨੀਆ ਹੈ ਜਿੱਥੇ ਦਰਵਾਜ਼ੇ ਖੁੱਲ੍ਹਦੇ ਤਾਂ ਹਨ, ਪਰ ਬੰਦ ਕਿਵੇਂ ਹੁੰਦੇ ਹਨ ਇਹ ਕਿਸੇ ਨੂੰ ਨਹੀਂ ਪਤਾ। ਕਈ ਲੋਕ ਇਸ ਵਿੱਚ ਦਾਖਲ ਹੋਏ, ਪਰ ਬਾਹਰ ਕਿੰਨੇ ਆਏ ਇਹ ਵੀ ਅੱਜ ਤੱਕ ਰਾਜ਼ ਹੀ ਹੈ। ਅਤੇ ਤੁਹਾਡੇ ਕੀ ਵਿਚਾਰ ਹਨ ਡਾਰਕ ਵੈਬ ਨੂੰ ਲੈ ਕੇ? ਸਾਨੂੰ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ।